City of Brampton ਨੇ ਪੂਰੇ ਸ਼ਹਿਰ ਵਿੱਚ 8 ਕੈਮਰਿਆਂ ਨੂੰ ਨਵੀਆਂ ਥਾਵਾਂ ਤੇ ਲਿਜਾਣ ਤੋਂ ਬਾਅਦ ਆਪਣੇ ਸਵੈਚਾਲਿਤ ਸਪੀਡ ਇਨਫੋਰਸਮੈਂਟ ASE ਕੈਮਰੇ ਦੀ ਫਲੀਟ ਦੀ ਸਥਿਤੀ ਨੂੰ ਅਪਡੇਟ ਕੀਤਾ ਹੈ। ਸ਼ਹਿਰ ਦੇ ਇੰਟਰੈਕਟਿਵ ਫੋਟੋ ਰਡਾਰ ਮੈਪ ਦੇ ਅਨੁਸਾਰ ਇਸ ਸਮੇਂ ਸ਼ਹਿਰ ਦੇ ਵਿੱਚ ਕੁੱਲ 50 ਸਟੇਸ਼ਨਰੀ ਕੈਮਰਿਆਂ ਵਿੱਚੋਂ 48 ਤੈਨਾਤ ਹਨ। ਕੈਮਰੇ 200 ਕਮਿਊਨਿਟੀ ਸੇਫਟੀ ਜ਼ੋਨਾਂ ਦੇ ਆਲੇ ਦੁਆਲੇ ਘੁੰਮਦੇ ਹਨ। brampton ਦੇ 2024 ਦੇ ਬਜਟ ਵਿੱਚ 100 ਨਵੇਂ ਫੋਟੋ ਰਡਾਰ ਕੈਮਰੇ ਲਈ ਫੰਡਿੰਗ ਸ਼ਾਮਲ ਹੈ, ਜਿਸ ਨਾਲ ਸ਼ਹਿਰ ਦੀ ਕੁੱਲ ਸੰਖਿਆ 150 ਹੋ ਜਾਵੇਗੀ। ਸਿਟੀ ਸਟਾਫ ਨੇ ਸੰਕੇਤ ਦਿੱਤਾ ਹੈ ਕਿ ਸ਼ਹਿਰ ਵਿੱਚ ਗਰਮੀਆਂ ਵਿੱਚ ਨਵੇਂ ਕੈਮਰੇ ਲਗਾਉਣਾ ਸ਼ੁਰੂ ਕਰ ਦੇਵੇਗਾ, ਪਰ ਇਹ ਪ੍ਰਕਿਰਿਆ ਹਜੇ ਸ਼ੁਰੂ ਨਹੀਂ ਹੋਈ। ਸ਼ਹਿਰ ਦੇ 10 ਚੋਣ ਵਾਰਡਾਂ ਵਿੱਚ ਹਰੇਕ ਵਿੱਚ ਹੇਠਾਂ ਦਿੱਤੇ ਵਧੇਰੇ ਵਿਸਤ੍ਰਿਤ ਨਕਸ਼ਿਆਂ ਤੇ ਲਗਭਗ ਕੈਮਰੇ ਟਿਕਾਣੇ ਦਰਸਾਏ ਗਏ ਹਨ। ਵਾਰਡ ਦੇ ਨਕਸ਼ਿਆਂ ਤੇ ਕੈਮਰੇ ਦੇ ਨਵੇਂ ਟਿਕਾਣਿਆਂ ਨੂੰ ਹਰੇ ਰੰਗ ਵਿੱਚ ਚਿੰਨ੍ਹਿਤ ਕੀਤਾ ਹੈ। ਗ੍ਰਾਫਿਕਲ ਨਕਸ਼ੇ ਸ਼ਹਿਰ ਦੀ ਵੈਬਸਾਈਟ ਤੇ ਇੱਕ ਇੰਟਰੈਕਟਿਵ ਨਕਸ਼ੇ ਤੇ ਸ਼ਾਮਲ ਕੀਤੀ ਡੇਟਾ ਦੇ ਆਧਾਰਿਤ ਹੈ, ਜੋ ਕਿ ਭਾਈਚਾਰਕ ਸੁਰੱਖਿਆ ਜ਼ੋਨ ਵੀ ਦਰਸਾਉਂਦਾ ਹੈ, ਜਿੱਥੇ ਭਵਿੱਖ ਵਿੱਚ ASE technology ਨੂੰ ਤੈਨਾਤ ਕੀਤਾ ਜਾ ਸਕਦਾ ਹੈ। brampton ਵਿੱਚ ਸੜਕ ਸੁਰੱਖਿਆ ਦੇ ਨਵੇਂ ਉਪਾਅ, ਜਿਨ੍ਹਾਂ ਦੇ ਇਸ ਗਰਮੀ ਵਿੱਚ ਲਾਈਵ ਹੋਣ ਦੀ ਉਮੀਦ ਸੀ, ਪਤਝੜ ਤੱਕ ਦੇਰੀ ਹੋ ਗਈ ਹੈ। ਸ਼ਹਿਰ ਨੇ ਪਿਛਲੇ ਦਸੰਬਰ ਵਿੱਚ ਘੋਸ਼ਣਾ ਕੀਤੀ ਸੀ ਕਿ 1 ਜੁਲਾਈ ਤੱਕ ਸਥਾਨਕ ਸੜਕਾਂ ਤੇ ਸਪੀਡ ਕੈਮਰੇ ਦੀ ਗਿਣਤੀ ਨੂੰ 3 ਗੁਣਾ ਕਰ ਦਿੱਤਾ ਜਾਵੇਗਾ ਅਤੇ ਨਤੀਜੇ ਵਜੋਂ ਟਿਕਟਾਂ ਦੀ ਪ੍ਰਕਿਰਿਆ ਲਈ 45 ਮਿਲੀਅਨ ਦਾ ਕੇਂਦਰ ਖੋਲ੍ਹੇਗਾ। ਮੇਅਰ ਪੈਟਰਿਕ ਬਰਾਊਨ ਦਾ ਕਹਿਣਾ ਹੈ ਕਿ ਇਸ ਵਿੱਚ ਦੇਰੀ ਹੋਈ ਕਿਉਂਕਿ ਸ਼ਹਿਰ ਨੂੰ ਅਟਾਰਨੀ ਜਨਰਲ ਤੋਂ ਤੇਜ਼ੀ ਨਾਲ ਪ੍ਰਵਾਨਗੀ ਨਹੀਂ ਮਿਲੀ। ਬਰਾਊਨ ਦਾ ਕਹਿਣਾ ਹੈ ਕਿ brampton ਨੇ ਟੋਰਾਂਟੋ ਨੂੰ ਪੁੱਛਿਆ ਕਿ ਇਸ ਨੂੰ ਹੋਰ ਪ੍ਰੋਸੈਸਿੰਗ ਘੰਟੇ ਮਿਲ ਸਕਦੇ ਹਨ, ਪਰ ਇਸ ਬੇਨਤੀ ਨੂੰ ਠੁਕਰਾ ਦਿੱਤਾ ਗਿਆ। ਟੋਰਾਂਟੋ ਸਿਟੀ ਸਟਾਫ ਹਾਲਾਂਕਿ ਇਸ ਬਾਰੇ ਵਿਚਾਰ ਕਰ ਰਿਹਾ ਹੈ। ਟੋਰਾਂਟੋ ਦੇ ਬੁਲਾਰੇ ਮੈਕਲੂਇਨਾ ਨੇ ਈਮੇਲ ਰਾਹੀਂ ਕਿਹਾ ਕਿ 2020 ਵਿੱਚ ਉਹਨਾਂ ਦੇ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਬਾਅਦ brampton ਨੇ ਇੱਕ ਨਵੇਂ ਵਾਧੇ ਦੀ ਬੇਨਤੀ ਕੀਤੀ, ਜਿਸ ਨੂੰ ਟੋਰਾਂਟੋ ਅਨੁਕੂਲਿਤ ਕਰਨ ਦੇ ਯੋਗ ਸੀ। ਮੌਜੂਦਾ 50 ਸਪੀਡ ਕੈਮਰਿਆਂ ਬਾਰੇ 2021 ਦੀ ਸ਼ੁਰੂਆਤ ਡਾਟਾ ਦੇ ਅਨੁਸਾਰ, ਜੋ ਕਿ ਸਤੰਬਰ 2020 ਤੋਂ ਅਪ੍ਰੈਲ 2021 ਦੇ ਵਿਚਕਾਰ ਲਏ ਗਏ ਸਨ, ਸਟਾਫ ਨੇ ਪਾਇਆ ਹੈ ਕਿ ਕਮਿਊਨਿਟੀ ਸੇਫਟੀ ਜ਼ੋਨਾਂ ਵਿੱਚ 80% ਡਰਾਈਵਰ ਸਪੀਡ ਸੀਮਾ ਤੋਂ 20 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗੱਡੀ ਚਲਾਉਂਦੇ ਹਨ ਅਤੇ ਸਪੀਡ ਕੈਮਰਿਆਂ ਵਾਲੀਆਂ ਸੜਕਾਂ ਤੇਜ਼ ਰਫ਼ਤਾਰ ਵਿੱਚ 28% ਦੀ ਗਿਰਾਵਟ ਦਾ ਅਨੁਭਵ ਕੀਤਾ ਗਿਆ ਹੈ। ਮਈ ਦੇ ਸਟਾਫ ਦੀ ਰਿਪੋਰਟ ਦੇ ਅਨੁਸਾਰ ਟਿਕਟ ਪ੍ਰੋਸੈਸਿੰਗ ਸੈਂਟਰ ਦੁਆਰਾ ਸਾਲਾਨਾ 30 ਮਿਲੀਅਨ ਟਿਕਟਾਂ ਪੈਦਾ ਕਰਨ ਦੀ ਉਮੀਦ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਸ ਵਿੱਚੋਂ 13 ਮਿਲੀਅਨ ਸਾਲਾਨਾ ਸੰਚਾਲਨ ਲਾਗਤ ਵੱਲ ਵਧੇਗਾ। 17 ਮਿਲੀਅਨ ਦੀ ਵਰਤੋਂ ਇਸ ਨੂੰ ਸਥਾਪਿਤ ਕਰਨ ਲਈ ਖਰਚੇ ਗਏ ਫੰਡਾਂ ਦੀ ਭਰਪਾਈ ਕਰਨ ਲਈ ਕੀਤੀ ਜਾਵੇਗੀ, ਜੋ ਕਿ ਸ਼ਹਿਰ ਦੇ ਵਿਰਾਸਤੀ ਫੰਡ ਵਿੱਚੋਂ ਆਇਆ ਹੈ। ਅਤੇ ਹੁਣ brampton 2025 ਤੱਕ 135 ਨਵੇਂ ਕੈਮਰੇ ਲਗਾਏਗਾ।